ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ। ਜਾਤਾਂ ਪਾਤਾਂ ਨੇ ਬਣਾਈਆਂ ਬੇਈਮਾਨ ਲੋਕਾਂ ਨੇ, ਕੀਤਾ ਪਾਟੋ ਤਾੜ ਦੇਸ਼ ਨੂੰ ਸ਼ੈਤਾਨ ਲੋਕਾਂ ਨੇ। ਕੀਤੇ ਇਨ੍ਹਾਂ ਹੀ ਗੱਦਾਰਾਂ, ਕੀਤੇ ਇਨ੍ਹਾਂ ਹੀ ਗੱਦਾਰਾਂ ਲੀਰੋ ਲੀਰ ਭਾਰਤੀ। ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ।
ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਸ਼ ਦੇ 75ਵੇਂ ਗਣਤੰਤਰਤਾ ਦਿਹਾੜੇ ਮੌਕੇ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਡਾਕਟਰ ਅੰਬੇਦਕਰ ਭਵਨ, ਅਰਬਨ ਅਸਟੇਟ ਫਗਵਾੜਾ ਵਿਖੇ ਕੌਮੀ ਝੰਡਾ ਲਹਿਰਾਉਣ ਲਈ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡਾਕਟਰ ਸੰਜੀਵ ਸਰੋਆ, ਸੰਜੀਵ ਸੁਪਰ ਸਪੈਸ਼ਲਟੀ ਹਸਪਤਾਲ, ਗੁਰੂ ਹਰਗੋਬਿੰਦ ਨਗਰ ਫਗਵਾੜਾ ਨੇ ਸ਼ਿਰਕਤ ਕੀਤੀ, ਰਸਮ ਅਦਾ ਕੀਤੀ। ਮੌਕੇ ਆਪਣੇ ਸੰਬੋਧਨ ਵਿੱਚ ਡਾਕਟਰ ਸੰਜੀਵ ਸਰੋਆ ਨੇ ਗਣਤੰਤਰ ਦਿਵਸ ਤੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਆਜ਼ਾਦੀ ਸੰਗਰਾਮੀਆਂ ਦੀ ਕੁਰਬਾਨੀ ਨੂੰ ਯਾਦ ਕੀਤਾ ਤੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਘਾਲਣਾ ਨੂੰ ਵੀ ਯਾਦ ਕੀਤਾ। ਸਾਹਿਤਕਾਰ ਸੋਹਣ ਸਹਿਜਲ ਨੇ ਗਣਤੰਤਰ ਦਿਵਸ ਦੇ ਸੰਬੰਧ ਵਿੱਚ ਕਵਿਤਾ ਪੇਸ਼ ਕੀਤੀ। ਸਭਾ ਦੇ ਪ੍ਰਧਾਨ ਜਗਨਨਾਥ ਬਾਂਸਲ ਵੱਲੋਂ ਪ੍ਰੋਗਰਾਮ ਵਿੱਚ ਸ਼ਾਮਿਲ ਮੈਂਬਰਾਂ ਦਾ ਧੰਨਵਾਦ ਕੀਤਾ। ਪ੍ਰੋਗਰਾਮ ਦਾ ਸੰਚਾਲਕ ਸਭਾ ਦੇ ਜਨਰਲ ਸਕੱਤਰ ਘਨਸ਼ਾਮ ਵੱਲੋਂ ਕੀਤਾ ਗਿਆ। ਪ੍ਰਧਾਨ ਅਵਤਾਰ ਸਿੰਘ ਦਰਦੀ, ਉਪ ਪ੍ਰਧਾਨ ਗੁਰਦਾਵਰ ਰਾਮ, ਸ਼ਿੰਗਾਰਾ ਰਾਮ ਬਿਰਦੀ, ਕੈਸ਼ੀਅਰ ਸਰਵਣ ਬਿਰਹਾ, ਡਾਕਟਰ ਅਨਿਲ ਸੀਮਰ, ਰਾਮਜੀ ਬਾਂਸਲ, ਅਸ਼ੋਕ ਕੁਮਾਰ, ਖੁਸ਼ੀ ਰਾਮ, ਸੋਹਣ ਲਾਲ ਬਾਗਲਾ, ਪ੍ਰੇਮਨਾਥ ਸਰੋਜ, ਜੀਵਨ ਕੁਮਾਰ, ਡਾਕਟਰ ਬਲਦੇਵ ਰਾਜ, ਬਲਵੰਤ ਸਿੰਘ ਦਰੋਚ, ਰਾਮ ਰਤਨ, ਰਾਮ ਕਿਸ਼ਨ ਸੰਧੂ, ਤਰਸੇਮ ਸੱਲਣ, ਰੰਜੀਵ ਕੁਮਾਰ, ਰਾਮ ਸਰਨ, ਚਮਨ ਲਾਲ ਬਾਲੂ, ਬਲਵੰਤ ਸਿੰਘ ਦਰੋਚ, ਪੁਰਸ਼ੋਤਮ ਜੱਖੂ, ਮਹੇਸ਼ ਪਾਲ, ਰਾਜਕੁਮਾਰ, ਗੁਰਮੇਜ ਸਿੰਘ ਭਾਗਮਲ, ਸੰਤੋਸ਼ ਹੀਰ, ਜੇ ਕੇ ਟੂਰਾ, ਡਾਕਟਰ ਇੰਦਰਜੀਤ ਕੁਮਾਰ ਅਤੇ ਸਭਾ ਦੇ ਹੋਰ ਮੈਂਬਰ ਹਾਜ਼ਰ ਸਨ। ਦੇਖੋ ਕੀ ਕਿਹਾ ਡਾਕਟਰ ਸੰਜੀਵ ਸਰੋਆ ਨੇ।
ਹਾਂਜੀ, ਅੱਜ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਅੱਜ ਸ਼੍ਰੀ ਗੁਰੂ ਰਵਿਦਾਸ ਸਭਾ ਦੇ ਸਾਰੇ ਆਰਗੇਨਾਈਜ਼ਰਸ ਦੀ ਵੱਲੋਂ ਮੈਨੂੰ ਅੱਜ ਇੱਥੇ ਬੁਲਾਇਆ ਗਿਆ ਸੀਗਾ ਝੰਡਾ ਚੜ੍ਹਾਉਣ ਦੀ ਰਸਮ ਦੇ ਲਈ। ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਾਰਿਆਂ ਨੂੰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀਆਂ ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਅੱਜ ਦੇ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੁਆਰਾ ਬਹੁਤ ਹੀ ਘਾਲਣਾ ਘਾਲ ਕੇ ਜੋ ਭਾਰਤੀ ਸੰਵਿਧਾਨ ਦਾ ਨਿਰਮਾਣ ਕੀਤਾ ਗਿਆ ਸੀ, 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। 26 ਜਨਵਰੀ 1950 ਨੂੰ ਭਾਰਤ ਦੇਸ਼ ਦੇ ਸਾਰੇ ਨਾਗਰਿਕਾਂ ਨੂੰ ਬਰਾਬਰੀ ਦੇ ਅਧਿਕਾਰ ਮਿਲੇ ਸੀ ਅਤੇ ਭਾਰਤ ਨੂੰ ਇੱਕ ਧਰਮ ਨਿਰਪੇਖ ਸੋਸ਼ਲਿਸਟ ਰਿਪਬਲਿਕ ਗਣਰਾਜ ਘੋਸ਼ਿਤ ਕੀਤਾ ਗਿਆ ਸੀ। ਤੇ ਅੱਜ ਸਾਡੇ ਸਾਰਿਆਂ ਲਈ ਹੀ ਬਹੁਤ ਹੀ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਉਸ ਦੇਸ਼ ਦੇ ਵਸਨੀਕ ਹਾਂ ਜਿੱਥੇ ਹਰ ਨਾਗਰਿਕ ਨੂੰ ਬਰਾਬਰ ਦਾ ਵੋਟ ਦਾ ਅਧਿਕਾਰ ਹੈ। ਸਮਾਨਤਾ, ਸੁਤੰਤਰਤਾ ਤੇ ਭਾਈਚਾਰੇ ਵਾਲਾ ਸਮਾਜ ਉਸਾਰਨ ਵਾਲਾ ਜੋ ਸਾਡਾ ਸੰਵਿਧਾਨ ਹੈ, ਉਸ ਦੇ ਅਸੀਂ ਰਹਿਨੁਮਾਈ ਥੱਲੇ ਸਾਰੇ ਅਸੀਂ ਜੀ ਰਹੇ ਹਾਂ ਅਤੇ ਅਸੀਂ ਆਸ ਕਰਦੇ ਹਾਂ ਕਿ ਮੌਕੇ ਦੀਆਂ ਸਰਕਾਰਾਂ ਅਤੇ ਅਸੀਂ ਸਾਰੇ ਰਲ ਮਿਲ ਕੇ ਭਾਰਤੀ ਸੰਵਿਧਾਨ ਦੀ ਜੋ ਪ੍ਰੀਐਮਬਲ ਹੈ, ਉਸ ਨੂੰ ਲਾਗੂ ਕਰਨ ਲਈ ਤਨ ਮਨ ਧਨ ਦੇ ਨਾਲ ਅਸੀਂ ਸਹਿਯੋਗ ਕਰਾਂਗੇ। ਤੇ ਇੱਕ ਵਾਰ ਫੇਰ ਸ਼੍ਰੀ ਰਵਿਦਾਸ ਸਭਾ ਵੱਲੋਂ ਅਸੀਂ ਗਣਤੰਤਰ ਦਿਵਸ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ।
ਮੈਂ ਸ਼੍ਰੀ ਰਵਿਦਾਸ ਸਭਾ ਅਰਬਨ ਅਸਟੇਟ ਰਜਿਸਟਰਡ phagwara ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਗਣਤੰਤਰ ਦਿਵਸ ਤੇ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਅਸੀਂ ਮੁੱਢੋਂ ਭਾਰਤੀ ਤੇ ਅਖੀਰ ਭਾਰਤੀ, ਮੁੱਢੋਂ ਭਾਰਤੀ ਤੇ ਅਖੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ। ਕੀਤੀ ਕਦੇ ਵੀ ਗਦਾਰੀ ਨਹੀਂ ਦੇਸ਼ ਨਾਲ ਹੈ, ਨਾਲ ਮਿਹਨਤਾਂ ਦੇ ਕੀਤਾ ਇਹਨੂੰ ਖੁਸ਼ਹਾਲ ਹੈ। ਸਿਰੋਂ ਪੈਰਾਂ ਤੱਕ ਸਾਡਾ, ਸਿਰੋਂ ਪੈਰਾਂ ਤੱਕ ਸਾਡਾ ਇਹ ਸਰੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ। ਕੀਤੀ ਦੇਸ਼ ਦੀ ਉਸਾਰੀ, ਸੜਕਾਂ ਬਣਾਈਆਂ ਨੇ, ਸਾਡੇ ਹਿੱਸੇ ਵਿੱਚ ਤਾਂ ਵੀ ਫੁੱਟਪਾਥਾਂ ਆਈਆਂ ਨੇ। ਅਸੀਂ ਮੂਲ ਵਾਸੀ ਦੇਸ਼ ਦੇ, ਮੂਲ ਵਾਸੀ ਦੇਸ਼ ਦੇ, ਤਾਸੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ। ਜਿਨੀ ਦੇਸ਼ ਲੁੱਟ ਖਾਧਾ, ਉਹ ਲੋਕੀ ਹੋਰ ਨੇ, ਖਾ ਕੇ ਭੱਜ ਗਏ ਵਿਦੇਸ਼ੀ, ਜਨਤਾ ਦੇ ਚੋਰ ਨੇ। ਚੰਗੇ ਲੱਗਦੇ ਨਹੀਂ ਇਹੋ ਜਿਹੇ, ਚੰਗੇ ਲੱਗਦੇ ਨਹੀਂ ਇਹੋ ਜਿਹੇ ਅਮੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ। ਜਾਤਾਂ ਪਾਤਾਂ ਨੇ ਬਣਾਈਆਂ ਬੇਈਮਾਨ ਲੋਕਾਂ ਨੇ, ਕੀਤਾ ਪਾਟੋ ਤਾੜ ਦੇਸ਼ ਨੂੰ ਸ਼ੈਤਾਨ ਲੋਕਾਂ ਨੇ। ਜਾਤਾਂ ਪਾਤਾਂ ਨੇ ਬਣਾਈਆਂ ਬੇਈਮਾਨ ਲੋਕਾਂ ਨੇ, ਕੀਤਾ ਪਾਟੋ ਤਾੜ ਦੇਸ਼ ਨੂੰ ਸ਼ੈਤਾਨ ਲੋਕਾਂ ਨੇ। ਕੀਤੇ ਇਨ੍ਹਾਂ ਹੀ ਗੱਦਾਰਾਂ, ਕੀਤੇ ਇਨ੍ਹਾਂ ਹੀ ਗੱਦਾਰਾਂ ਲੀਰੋ ਲੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ, ਜ਼ਮੀਰ ਭਾਰਤੀ।
ਕੀਤੀ ਕਿਸੇ ਬੇਈਮਾਨੀ, ਸਾਡਾ ਹੱਕ ਮਾਰਿਆ, ਸਾਡਾ ਕੁਣਬਾ ਨਾ ਤਾਂ ਵੀ ਹੰਭਿਆ ਨਾ ਹਾਰਿਆ। ਕੀਤੀ ਕਿਸੇ ਬੇਈਮਾਨੀ, ਚਾਹੇ ਹੱਕ ਮਾਰਿਆ, ਸਾਡਾ ਕੁਣਬਾ ਨਾ ਤਾਂ ਵੀ ਹੰਭਿਆ ਨਾ ਹਾਰਿਆ। ਸਾਡੇ ਹੱਥਾਂ ਦੀ ਹਰੇਕ ਹੈ, ਹੱਥਾਂ ਦੀ ਹਰੇਕ ਹੈ ਲਕੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ ਜ਼ਮੀਰ ਭਾਰਤੀ। ਚਾਹੇ ਖੇਤੀ ਕਾਰਖਾਨੇ, ਚਾਹੇ ਮਜ਼ਦੂਰੀ ਹੈ, ਅਸਾਂ ਸਾਰਿਆਂ ਲਈ ਕੰਮ ਕਰਨਾ ਜ਼ਰੂਰੀ ਹੈ। ਸਾਡੇ ਦਿਲਾਂ ਤੇ ਛਪੀ ਹੈ, ਸਾਡੇ ਦਿਲਾਂ ਤੇ ਛਪੀ ਹੈ ਤਸਵੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ ਜ਼ਮੀਰ ਭਾਰਤੀ। ਅਸੀਂ ਹਰ ਹੀਲੇ ਦੇਸ਼ ਦਾ ਵਿਕਾਸ ਚਾਹੁੰਦੇ ਹਾਂ, ਸਹਿਜਲ ਕਰਨਾ ਬੁਰਾਈਆਂ ਦਾ ਵੀ ਨਾਸ ਚਾਹੁੰਦੇ ਹਾਂ। ਹਰ ਹੀਲੇ ਦੇਸ਼ ਦਾ ਵਿਕਾਸ ਚਾਹੁੰਦੇ ਹਾਂ, ਸਹਿਜਲ ਕਰਨਾ ਬੁਰਾਈਆਂ ਦਾ ਵੀ ਨਾਸ ਚਾਹੁੰਦੇ ਹਾਂ। ਬਣਨਾ ਚਾਹੁੰਦੇ ਨਹੀਂ ਲਕੀਰ ਦੇ, ਬਣਨਾ ਚਾਹੁੰਦੇ ਨਹੀਂ ਲਕੀਰ ਦੇ ਫਕੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ ਜ਼ਮੀਰ ਭਾਰਤੀ। ਅਸੀਂ ਮੁੱਢੋਂ ਭਾਰਤੀ, ਮੂਲੋਂ ਮੁੱਢੋਂ ਭਾਰਤੀ ਤੇ ਅਖੀਰ ਭਾਰਤੀ, ਕੋਈ ਝੂਠ ਜਾਂ ਦਿਖਾਵਾ ਨਹੀਂ ਜ਼ਮੀਰ ਭਾਰਤੀ, ਜ਼ਮੀਰ ਭਾਰਤੀ।